ਜੈ ਕਿਸਾਨ, ਜੈ ਸੰਘਰਸ਼। ਸਾਥੀਓ, ਅੱਜ ਜਿਹੜੇ ਮਸਲੇ ਨੂੰ ਲੈ ਕੇ ਅਸੀਂ ਇੱਥੇ ਇਕੱਠੇ ਹੋਏ ਹਾਂ, ਵਿਚਾਰ ਚਰਚਾ ਕਰ ਰਹੇ ਹਾਂ ਕਿ ਭਾਰਤ ਦੀ ਸਰਕਾਰ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਤੇ ਹੋਰ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਵੱਲੋਂ ਆਪਣੇ ਆਪਣੇ ਸਟੇਟਾਂ ਦੇ ਵਿੱਚ ਲੋਕ ਲਹਿਰਾਂ ਦੇ ਉੱਪਰ ਜਿਹੜਾ ਜ਼ਬਰ ਢਾਇਆ ਜਾ ਰਿਹਾ ਹੈ, ਉਸ ਜ਼ਬਰ ਦੇ ਖਿਲਾਫ ਅੱਜ ਅਸੀਂ ਇਸ ਮੋਗੇ ਦੀ ਦਾਣਾ ਮੰਡੀ ਦੇ ਵਿੱਚੋਂ ਆਪਣੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇਕੱਠੇ ਹੋਏ ਹਾਂ। ਹਰ ਜਾਬਰ ਦੀ ਇਹੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਜਦੋਂ ਤੋਂ ਲੈ ਕੇ ਇਸ ਸੰਸਾਰ ਦੇ ਵਿੱਚ ਇਨਸਾਨੀ ਸੱਭਿਆਚਾਰ ਦੀ ਸ਼ੁਰੂਆਤ ਹੋਈ ਏ, ਉਦੋਂ ਤੋਂ ਲੈ ਕੇ ਹੀ ਇਹ ਦੋਵੇਂ ਧਿਰਾਂ ਇੱਥੇ ਮੌਜੂਦ ਨੇ, ਲੜਨ ਵਾਲੀ ਤੇ ਲੜਨ ਵਾਲਿਆਂ ਦੇ ਉੱਤੇ ਜ਼ਬਰ ਕਰਨ ਵਾਲੀ। ਤਾਂ ਇਹ ਦੋਵੇਂ ਧਿਰਾਂ ਬੜੇ ਲੰਮੇ ਸਮੇਂ ਤੋਂ ਇੱਥੇ ਮੌਜੂਦ ਨੇ, ਪਰ ਇੰਨਾ ਸਮਾਂ ਜ਼ਬਰ ਕਰਨ ਦੇ ਬਾਵਜੂਦ ਅੱਜ ਤੱਕ ਲੜਨ ਵਾਲੇ ਲੋਕਾਂ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਿਆ। ਇਸ ਜ਼ਬਰ ਦੇ ਪਿੱਛੇ ਇੱਕ ਜਿਹੜੀ ਕਾਮਨ ਜਾਂ ਸਾਂਝੀ ਗੱਲ ਜਿਹੜੀ ਸਾਹਮਣੇ ਆਉਂਦੀ ਏ, ਇਸ ਜ਼ਬਰ ਦਾ ਇੱਕ ਜਿਹੜਾ ਕਾਰਨ ਸਮਝ ਆਉਂਦਾ ਏ, ਜਿਹੜਾ ਸਾਰਿਆਂ ਦੇ ਵਿੱਚ ਲਗਭਗ ਕਾਮਨ ਏ, ਉਹ ਕਾਰਨ ਇਹ ਆ ਕਿ ਇੱਥੋਂ ਦੀ ਧਰਤੀ ਦੇ ਉੱਤੇ ਜਿੱਥੇ ਜਿੱਥੇ ਵੀ ਕੁਦਰਤੀ ਮਾਲ ਖਜ਼ਾਨੇ ਪਏ ਨੇ, ਉਹਨਾਂ ਕੁਦਰਤੀ ਮਾਲ ਖਜ਼ਾਨਿਆਂ ਨੂੰ ਲੁੱਟਣ ਵਾਸਤੇ ਇੱਥੋਂ ਦੀ ਜਿਹੜੀ ਸਰਮਾਏਦਾਰੀ ਢਾਣੀ, ਪੂੰਜੀਪਤੀ ਢਾਣੀ ਏ, ਉਹਦਾ ਜਿਹੜਾ ਲਾਲਚ, ਉਹਦੀ ਹਵਸ ਸਰਮਾਇਆ ਇਕੱਠਾ ਕਰਨ ਦੀ, ਤਾਂ ਇਸ ਜ਼ਬਰ ਦੇ ਪਿੱਛੇ ਇਹ ਇੱਕ ਬੜਾ ਵੱਡਾ ਕਾਰਨ ਆ, ਸਦੀਆਂ ਤੋਂ ਚੱਲਿਆ ਆ ਰਿਹਾ ਹੈ। ਉਹ ਗੱਲ ਭਾਵੇਂ ਭਾਰਤ ਦੇ ਸਾਊਥ ਦੇ ਸੂਬਿਆਂ ਦੀ ਹੋਵੇ, ਜਿੱਥੇ ਸੋਨਾ ਚਾਂਦੀ ਤੋਂ ਲੈ ਕੇ ਸੈਂਕੜੇ ਕਿਸਮ ਦੇ ਕੁਦਰਤੀ ਮਾਲ ਖਜ਼ਾਨੇ ਪਏ ਨੇ, ਔਰ ਉਹਨਾਂ ਮਾਲ ਖਜ਼ਾਨਿਆਂ ਦੇ ਅਸਲੀ ਮਾਲਕ ਉਹ ਜੰਗਲ ਦੇ ਵਿੱਚ ਰਹਿਣ ਵਾਲੇ, ਉਹ ਆਦੀਵਾਸੀ, ਉਹ ਸ਼ਹਿਰੀ, ਉਹ ਪੇਂਡੂ ਲੋਕ, ਉਹਨਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰ ਕੇ ਇੱਥੋਂ ਦੇ ਪੂੰਜੀਪਤੀਆਂ ਲਈ ਉਸ ਮਾਲ ਖਜ਼ਾਨਿਆਂ ਦੀ ਲੁੱਟ ਦਾ ਰਾਹ ਪੱਧਰਾ ਕਰਨਾ, ਇਸ ਜਬਰ ਦੇ ਪਿੱਛੇ ਉਹ ਇੱਕ ਬੜਾ ਵੱਡਾ ਕਾਰਨ ਸਦੀਆਂ ਤੋਂ ਰਿਹਾ ਹੈ ਤੇ ਅੱਜ ਤੱਕ ਉਹ ਚੱਲਦਾ ਆ ਰਿਹਾ। ਬੇਸ਼ੱਕ ਇੱਥੋਂ ਦੇ ਜੰਮੂ ਕਸ਼ਮੀਰ ਵਰਗੇ ਵਰਗੇ ਮੁਲਕ ਦੇ ਵਿੱਚ, ਜਿੱਥੇ ਬਹੁਤ ਹੀ ਚੰਗੀ ਕੁਆਲਿਟੀ ਦਾ ਡਰਾਈ ਫਰੂਟ ਪੈਦਾ ਹੁੰਦਾ ਏ, ਲੱਕੜ ਪੈਦਾ ਹੁੰਦੀ ਏ, ਕੇਸਰ ਪੈਦਾ ਹੁੰਦਾ ਏ ਤੇ ਹੋਰ ਕਈ ਕਿਸਮ ਦੇ ਕੁਦਰਤੀ ਮਾਲ ਖਜ਼ਾਨੇ ਨੇ, ਉਹਨਾਂ ਨੂੰ ਲੁੱਟਣ ਵਾਸਤੇ ਅੰਨ੍ਹਾ ਜਬਰ ਜਿਹੜਾ ਹੈ ਜੰਮੂ ਵਰਗੇ, ਕਸ਼ਮੀਰ ਵਰਗੀਆਂ ਸਟੇਟਾਂ ਦੇ ਵਿੱਚ ਢਾਇਆ ਗਿਆ, ਜਿੱਥੇ ਡੇਢ ਸਾਲ ਦੀ ਬੱਚੀ ਤੋਂ ਲੈ ਕੇ ਚੁਰਾਸੀ ਸਾਲ ਤੱਕ ਦੀਆਂ ਸਾਡੀਆਂ ਔਰਤਾਂ ਦਾ ਬਲਾਤਕਾਰ ਤੱਕ ਕੀਤਾ ਗਿਆ। ਔਰ ਇਹ ਜਿਹੜੀ ਕਾਰਵਾਈ ਏ, ਇਹ ਪੂਰੀ ਦੁਨੀਆ ਦੇ ਵਿੱਚ ਇੱਕੋ ਢੰਗ ਦੇ ਨਾਲ ਹੀ ਜਾਰੀ ਏ। ਬਲਾਤਕਾਰ ਨੂੰ ਲੜਨ ਵਾਲੇ ਲੋਕਾਂ ਦੇ ਖਿਲਾਫ ਇੱਕ ਹਥਿਆਰ ਦੇ ਵਜੋਂ ਹਮੇਸ਼ਾ ਵਰਤਿਆ ਗਿਆ। ਬੇਸ਼ੱਕ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਚ ਜਿਹੜੀ ਲਹਿਰ ਉੱਠੀ, ਲਗਭਗ ਨਿਰੋਲ ਇੱਕ ਧਾਰਮਿਕ ਲਹਿਰ ਸੀ, ਉਹਦੇ ਨਾਲ ਸਾਡੇ ਵਖਰੇਵੇਂ ਹੋ ਸਕਦੇ ਨੇ, ਪਰ ਉਸ ਸਮੇਂ ਵੀ ਸਾਡੀਆਂ ਔਰਤਾਂ ਉੱਤੇ ਇਹ ਜਿਹੜਾ ਜਬਰ ਹੈ, ਇਹ ਜਿਹੜਾ ਕੁਕਰਮ ਹੈ ਬਲਾਤਕਾਰ ਦਾ, ਉਸ ਹਥਿਆਰ ਨੂੰ ਵਰਤਿਆ ਗਿਆ। ਤਾਂ ਇਹ ਜਿਹੜਾ ਅੱਜ ਦੇ ਸਮੇਂ ਇੱਕ ਸ਼ਬਦ ਵਰਤਿਆ ਜਾਂਦਾ ਹੈ ਕਿ ਮਾਓਵਾਦੀ ਕਹਿ ਕੇ ਝੂਠਾ ਪੁਲਿਸ ਮੁਕਾਬਲਾ ਬਣਾਤਾ ਜਾਂ ਮਾਓਵਾਦੀ ਦਾ ਲੇਬਲ ਲਾਤਾ। ਮਾਓਵਾਦੀ ਹੋਣਾ ਕੀ ਜੁਰਮ ਹੈ? ਇੱਕ ਸਮਝ ਦੇ ਧਾਰਨੀ ਹੋਣਾ ਕੀ ਉਹ ਜੁਰਮ ਹੈ?
ਤਾਂ ਕੀ ਮਾਓਵਾਦੀਆਂ ਨੂੰ, ਜੇ ਕੋਈ ਮਾਓਵਾਦੀ ਹੈ ਤਾਂ ਉਹਦਾ ਕਤਲ ਕਰਨ ਦਾ ਕੀ ਲਾਇਸੈਂਸ ਕਿਸੇ ਨੂੰ ਮਿਲ ਜਾਂਦਾ ਹੈ? ਤਾਂ ਸਮੇਂ ਦੇ ਵਿੱਚ ਰਹਿ ਕੇ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ, ਸਤਿਕਾਰਯੋਗ ਦੋਸਤੋ, ਕਿ ਇਸ ਜਬਰ ਦਾ ਸਾਹਮਣਾ ਸਾਨੂੰ ਵੀ ਕਰਨਾ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ, ਅੱਛਾ, ਸੌਰੀ, ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਦਾ ਆਉਣਾ ਵੀ, ਪੰਜਾਬ ਦੀ ਜਿਸ ਜ਼ਮੀਨ ਦਾ ਤਿੰਨ ਤਿੰਨ ਫਸਲਾਂ ਦੇਣਾ, ਜ਼ਰਖੇਜ਼ ਹੋਣਾ, ਇੱਥੋਂ ਦੇ ਪਾਣੀ ਦੀ ਮਹੱਤਤਾ, ਇਹ ਸਾਰੇ ਕਾਰਨ ਬਣਨਗੇ। ਇਹ ਸਰਮਾਏਦਾਰਾਂ ਵੱਲੋਂ ਸਾਡੀ ਇਸ ਜ਼ਮੀਨ ਤੇ ਨਜ਼ਰ ਏ। ਬੇਸ਼ੱਕ ਇੱਥੋਂ ਸੋਨਾ ਚਾਂਦੀ ਨਹੀਂ ਨਿਕਲਦਾ, ਕੋਈ ਹੋਰ ਪਦਾਰਥ ਨਹੀਂ ਨਿਕਲਦੇ, ਪਰ ਪੰਜਾਬ ਵਰਗੀ ਧਰਤੀ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਹੋਰ ਕਿਤੇ ਨਹੀਂ ਜਿਹੜੀ ਇੱਕ ਸਾਲ 'ਚ ਤਿੰਨ ਫਸਲਾਂ ਦਿੰਦੀ ਏ। ਤਾਂ ਲੈਂਡ ਪੂਲਿੰਗ ਪਾਲਿਸੀ ਦੇ ਰਾਹੀਂ ਪੰਜਾਬ ਦੀ ਜ਼ਮੀਨ ਨੂੰ ਵੀ ਲੁੱਟਣ ਦੀ ਸਾਜ਼ਿਸ਼ ਉਹਨਾਂ ਪੂੰਜੀਪਤੀਆਂ ਵੱਲੋਂ, ਉਹਨਾਂ ਸਰਮਾਏਦਾਰਾਂ ਵੱਲੋਂ ਕੀਤੀ ਜਾ ਰਹੀ ਏ। ਤਾਂ ਇਸ ਪਾਲਿਸੀ ਨੂੰ ਪੁੱਠੇ ਪੈਰੀਂ ਮੋੜਨਾ, ਇਸ ਜ਼ਮੀਨ ਦੀ ਰਾਖੀ ਕਰਨਾ, ਜਿਹਦਾ ਝੰਡਾ ਤੁਸੀਂ ਸਾਰਿਆਂ ਨੇ ਚੱਕਿਆ ਏ। ਅਜੇ ਤੱਕ ਜਿੰਨਾ ਜ਼ਬਰ ਹੋਇਆ, ਅਸੀਂ ਹੱਸ ਕੇ, ਹੱਸਦੇ ਮੱਥੇ ਸਹਿਆ ਏ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਜ਼ਰੂਰ ਉਮੀਦ ਕੀਤੀ ਜਾ ਸਕਦੀ ਏ ਕਿ ਸਾਡੇ ਸਬਰ ਦੀ ਪਰਖ ਕੀਤੀ ਜਾਵੇਗੀ ਕਿ ਅਸੀਂ ਕਿੰਨਾ ਜ਼ਬਰ ਝੱਲ ਕੇ ਲੜਾਈ ਦੇ ਮੈਦਾਨ ਦੇ ਵਿੱਚ ਰਹਿ ਸਕਦੇ ਹਾਂ। ਮੈਂ ਆਪਣੀ ਗੱਲ ਬਸ ਇੱਥੇ ਸਮਾਪਤ ਕਰਦਾ ਕਿ ਅਸੀਂ ਉਸ ਅੰਸ਼ ਦੇ ਵਿੱਚੋਂ ਵੀ ਹਾਂ ਜਿਨ੍ਹਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ। ਅਸੀਂ ਉਸ ਅੰਸ਼ ਦੇ ਵਿੱਚੋਂ ਵੀ ਹਾਂ ਜਿਨ੍ਹਾਂ ਨੂੰ ਬੰਦ-ਬੰਦ ਕੱਟਿਆ ਗਿਆ। ਅਸੀਂ ਉਸ ਅੰਸ਼ ਦੇ ਵਿੱਚੋਂ ਵੀ ਹਾਂ, ਚਾਰ ਸਾਲ ਦੇ ਬੱਚਿਆਂ ਦੇ ਸਾਡੇ ਕਲੇਜੇ ਕੱਢੇ ਗਏ। ਅਸੀਂ ਉਸ ਅੰਸ਼ ਚੋਂ ਜਿਨ੍ਹਾਂ ਨੂੰ ਜੀਪਾਂ ਦੇ ਮਗਰ ਘਸੀਟ ਕੇ ਸ਼ਹੀਦ ਕੀਤਾ ਗਿਆ। ਤਾਂ ਆਓ, ਇਸ ਜ਼ਬਰ ਦੇ ਟਾਕਰੇ ਲਈ ਅੱਜ ਦੇ ਇਸ ਇਕੱਠ ਦੇ ਵਿੱਚੋਂ ਐਲਾਨ ਕਰਦੇ ਹੋਏ ਅਹਿਦ ਕਰਕੇ ਜਾਈਏ ਕਿ ਅਸੀਂ ਪੰਜਾਬ ਦੀ ਇੱਕ ਸੈਂਟੀਮੀਟਰ ਜ਼ਮੀਨ ਵੀ ਕਿਸੇ ਜਾਬਰ, ਕਿਸੇ ਪੂੰਜੀਪਤੀ ਦੇ ਹੱਥੀਂ ਨਹੀਂ ਜਾਣ ਦਿਆਂਗੇ। ਇਸ ਜ਼ਮੀਨ ਦੀ ਰਾਖੀ ਹਰ ਕੁਰਬਾਨੀ ਦੇ ਕੇ ਕਰਾਂਗੇ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੈ ਕਿਸਾਨ, ਜੈ ਸੰਘਰਸ਼।